ਮੈਂ ਤਾਂ ਆਪ ਹਮੇਸ਼ਾ ਇਹ ਗੱਲ ਕਹਿਣਾ ਔਰ ਮੈਂ ਇਹ ਦਿਲੋਂ ਕਰਦਾ ਇਹ ਗੱਲ ਕਿ ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਵੇ। ਮੇਰੇ ਤੋਂ ਵੱਡਾ ਲੱਲੂ ਕੋਈ ਨਹੀਂ, ਮੇਰੇ ਤੋਂ ਵੱਡਾ ਗੁਰੂ ਘਰ ਦਾ ਕੂਕਰ ਕੋਈ ਨਹੀਂ। ਹਾਂ, ਇਹ ਜ਼ਰੂਰ ਹੈ, ਮੇਰੇ ਬਜ਼ੁਰਗਾਂ ਨੇ ਦਾਸ ਨੂੰ ਇੱਕੋ ਗੱਲ ਸਮਝਾਈ ਸੀ ਕਿ ਜਿੱਡੀ ਮਰਜ਼ੀ ਲਿਆਕਤ ਹੋਵੇ, ਸਮਝ ਹੋਵੇ, ਜੋ ਮਰਜ਼ੀ ਹੋਵੇ, ਮਗਰ ਉਹਦੀ ਧਰਤੀ ਤੇ ਜਾ ਕੇ ਇਸ ਤਰ੍ਹਾਂ ਝੋਲੀ ਅੱਡ ਕੇ ਖਲੋ ਜੀ, ਗੁਰੂ ਮਿਹਰ ਕਰੂ। ਔਰ ਮੈਂ ਤੁਹਾਨੂੰ ਇਮਾਨਦਾਰੀ ਨਾਲ ਦੱਸਦਾ ਜੀ, ਨਿਤਨੇਮ ਤਾਂ ਨਹੀਂ ਮੇਰਾ ਇੰਨਾ, ਉੱਠਦੇ ਸਾਰ ਗੁਰੂ ਦੇ ਚਰਨਾਂ 'ਚ ਨਤਮਸਤਕ ਹੋ ਕੇ ਉਹਦਾ ਸ਼ੁਕਰੀਆ ਕਰੀਦਾ, ਸੱਚੇ ਪਾਤਸ਼ਾਹ ਤੇਰਾ ਕੋਟਨ ਕੋਟ ਧੰਨਵਾਦ ਹੈ। ਔਰ ਇੱਕੋ ਅਰਦਾਸ ਕਰੀਦੀ ਹੈ ਕਿ ਮਾਲਕ ਆਪਣਾ ਬਣਾ ਕੇ ਰੱਖੀ, ਸਮੱਤ ਬਖਸ਼ੀ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਬਚਾਈ। ਉਹ ਪੰਜ ਐਬ ਜਿਹੜੇ ਬੰਦੇ ਨੂੰ ਬਣਾ ਸਕਦੇ ਆ ਜਾਂ ਬੰਦੇ ਨੂੰ ਵਿਗਾੜ ਸਕਦੇ ਆ। ਔਰ ਜਦ ਗੁਰੂ ਦੀ ਕਿਰਪਾ ਹੁੰਦੀ ਹੈ ਨਾ ਜੀ, ਜੇ ਕੋਈ ਬਾਣੀ ਬੜੀ ਕੰਠ ਹੈ, ਬੜੀ ਬਾਣੀ ਪੜ੍ਹਦਾ ਹੈ, ਮਗਰ ਉਸ ਗੱਲ ਦਾ ਵੀ ਹੰਕਾਰ ਹੈ ਤੇ ਗੁਰੂ ਸਾਹਿਬ ਨੇ ਉਸ ਨੂੰ ਚੰਗਾ ਨਹੀਂ ਸਮਝਿਆ। ਸਭ ਕੁਝ ਆਉਂਦਿਆਂ ਹੋਇਆਂ ਵੀ ਨਾ ਸਮਝ ਹੈ, ਗੁਰੂ ਦੇ ਮਨ ਨੂੰ ਉਹ ਹਮੇਸ਼ਾ ਗੁਰੂ ਦੇ ਨਜ਼ਦੀਕ ਹੈ, ਕਿਉਂਕਿ ਗੁਰੂ ਸਾਹਿਬ ਨਹੀਂ ਚਾਹੁੰਦੇ ਕਿ ਕਿਸੇ ਤਰੀਕੇ ਦਾ ਹੰਕਾਰ ਹੋਵੇ। ਮੈਂ ਇਹ ਗੱਲ ਤਾਂ ਕਰਦਾ ਹਾਂ, ਮੇਰੇ ਮਨ 'ਚ ਬੜੀ ਵਾਰੀ ਸੀ, ਕਈ ਨਾ ਜੀ ਉੱਥੇ ਕੋਈ ਤੌਲੀਏ ਦੀ ਸੇਵਾ ਕਰ ਰਿਹਾ, ਕੋਈ ਕਿਸੇ ਰੂਪ 'ਚ ਸੇਵਾ ਕਰ ਰਿਹਾ, ਸਾਡੇ ਸੇਵਾਦਾਰ ਗੁੱਸੇ ਹੋ ਜਾਂਦੇ ਕਿ ਨਹੀਂ ਭਾਈ ਇਹ ਮਰਿਆਦਾ ਨਹੀਂ। ਕਦੇ ਉਸ ਗਰੀਬ ਦੀ ਭਾਵਨਾ ਵੀ ਸਮਝ ਲਿਓ ਕਿ ਉਹਦੇ ਮਨ 'ਚ ਕੀ ਕੁਛ ਚੱਲਦਾ। ਸਮਝਾਓ, ਪਿਆਰ ਨਾਲ ਸਮਝਾਓ, ਗੱਲ ਕਰੋ ਪਿਆਰ ਨਾਲ ਕਰੋ, ਕਿਉਂਕਿ ਉਹਦੀ ਭਾਵਨਾ ਜਿਸ ਰੱਬ ਨਾਲ ਉਹ ਜੁੜਿਆ, ਕਿਤੇ ਉਸ ਰੱਬ ਨਾਲ ਜਿਹਦੇ ਨਾਲ ਉਹਦੀ ਲਿਵ ਲੜੀ ਲੱਗੀ ਹੈ ਉਹ ਟੁੱਟ ਨਾ ਜਾਵੇ। ਇਸ ਲਈ ਤੁਸੀਂ ਉਸ ਗੁਰੂ ਘਰ ਦੇ ਵਜ਼ੀਰ ਹੋ, ਉਸ ਗੁਰੂ ਘਰ ਦੇ ਸੇਵਾਦਾਰ ਹੋ, ਜਿਸ ਗੁਰੂ ਘਰ ਨੇ ਵੱਡੇ ਛੋਟੇ ਅਮੀਰ ਗਰੀਬ ਨੂੰ ਹਰੇਕ ਦੀਆਂ ਝੋਲੀਆਂ ਵੀ ਭਰਿਆ ਤੇ ਤਾਰਿਆ ਵੀ ਹੈ। ਇਸ ਲਈ ਤੁਹਾਨੂੰ ਮੈਂ ਕੁਝ ਕਹਿ ਨਹੀਂ ਸਕਦਾ, ਸਮਝਾ ਨਹੀਂ ਸਕਦਾ, ਬੇਨਤੀ ਫਰਿਆਦ ਕਰ ਸਕਦਾ ਹਾਂ ਕਿ ਅਸੀਂ ਬੜੇ ਵੱਡੇ ਭੁੱਲਣਹਾਰ ਵਧੀਕ ਪਾਪੀ ਹਾਂ। ਸਾਡੇ ਵਰਗਿਆਂ ਤੇ ਮਿਹਰ ਰੱਖਿਓ, ਨਿਗਾਹ ਸਵੱਲੀ ਰੱਖਿਓ ਤੇ ਜਦ ਮੌਕਾ ਮਿਲਦਾ ਅਰਦਾਸ ਕਰਿਓ ਕਿ ਸੱਚੇ ਪਾਤਸ਼ਾਹ ਇਹਨੂੰ ਸਮੱਤ ਬਖਸ਼ੇ। ਇਸ ਲਈ ਅਸੀਂ ਤਾਂ ਸਮੱਤ ਦੀ ਦਾਤ ਲੈਣ ਆਏ ਹਾਂ, ਕੋਈ ਲੰਮੀ ਚੌੜੀ ਗੱਲ ਨਹੀਂ, ਸਿਆਣੇ ਗੱਲ ਕਰਨਗੇ ਜਾਂ ਪ੍ਰਧਾਨ ਜੀ ਗੱਲ ਕਰਕੇ ਜਾਣਗੇ। ਇਹ ਹੱਕ ਸੱਚ ਦੀ ਇੱਥੇ ਪ੍ਰਧਾਨ ਜੀ ਲੜਾਈ 'ਚ ਲੜਾਈ ਚੱਲ ਰਹੀ ਹੈ ਕਿ ਕਿਹੜਾ ਕੈਂਡੀਡੇਟ ਵਧੀਆ। ਵੇਖੋ, ਅੱਜ ਮੈਂ ਬੈਠਿਆ ਮਹਿਸੂਸ ਕਰ ਰਿਹਾ ਸੀ ਸ਼ਹੀਦ ਊਧਮ ਸਿੰਘ ਹਾਲ। ਇਹ ਸ਼ਹੀਦਾਂ ਨੂੰ, ਸ਼ਹੀਦ ਊਧਮ ਸਿੰਘ ਨੂੰ ਤਾਂ ਯਾਦ ਕਰੀਦਾ ਕਿ ਜਿੱਡਾ ਮਰਜ਼ੀ ਹਨੇਰਗਰਦੀ ਇੱਕ ਜਰਨਲ ਨੇ ਕੀਤੀ, ਉਹਦਾ ਜਾ ਕੇ ਬਦਲਾ ਇੰਗਲੈਂਡ 'ਚ ਸ਼ਹੀਦ ਊਧਮ ਸਿੰਘ ਨੇ ਲਿਆ ਤੇ ਅੱਜ ਤੱਕ ਰਹਿੰਦੀ ਦੁਨੀਆ ਤੱਕ ਅੱਜ ਲੋਕ ਉਹਨੂੰ ਯਾਦ ਕਰਦੇ ਆ। ਮਤਲਬ ਜਰਖੇਜ਼ ਧਰਤੀ ਆ, ਸ਼ਹੀਦਾਂ ਦਾ ਸਤਿਕਾਰ ਕਰਦੀ ਆ, ਧੋਖੇਬਾਜ਼ਾਂ ਨੂੰ, ਗੱਦਾਰਾਂ ਨੂੰ ਸਬਕ ਸਿਖਾਉਂਦੀ ਹੈ। ਕੋਈ ਛੋਟੀ ਮੋਟੀ ਗੱਲ ਨਹੀਂ, ਇਹ ਇਸ ਧਰਤੀ ਦੀ ਖੂਬਸੂਰਤੀ ਆ। ਦੋ ਫੀਸਦੀ ਆਬਾਦੀ, ਨੱਬੇ ਪਰਸੈਂਟ ਕੁਰਬਾਨੀ। ਦੋ ਫੀਸਦੀ ਆਬਾਦੀ ਪੰਜਾਬ ਨੱਬੇ ਪਚਾਨਵੇਂ ਪਰਸੈਂਟ ਸਜ਼ਾ ਲਈ, ਸਜ਼ਾ ਕੱਟਣ ਵਾਲੀ ਕਾਲੇ ਪਾਣੀ 'ਚ। ਦੋ ਫੀਸਦੀ ਆਬਾਦੀ ਦੇਸ਼ ਨੂੰ ਫੂਡ ਸਿਕਿਉਰਿਟੀ ਦਿੰਦੀ ਹੈ, ਦੇਸ਼ ਨੂੰ ਅੰਨ ਦਿੰਦੀ ਹੈ। ਦੁਨੀਆ ਆਉਂਦੀ ਹੈ ਨਾ ਇੱਥੇ। ਅੱਜ ਜੇ ਇੱਥੇ ਲੋਕਾਂ ਨੂੰ ਰੁਜ਼ਗਾਰ ਮਿਲਿਆ ਜੋਸ਼ੀ ਸਾਹਿਬ, ਇਹ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੈ। ਦੁਨੀਆ 'ਚ ਮੋਸਟ ਵਿਜ਼ਿਟਡ ਪਲੇਸ, ਜਿੱਥੇ ਸਭ ਤੋਂ ਵੱਧ ਗਿਣਤੀ 'ਚ ਲੋਕ ਆਉਂਦੇ ਆ, ਲੱਖਾਂ ਦੀ ਤਾਦਾਦ 'ਚ ਆਉਂਦੇ ਆ, ਤੇ ਕੋਈ ਭੁੱਖਾ ਨਹੀਂ ਜਾਂਦਾ, ਸਭ ਰੱਜ ਕੇ ਜਾਂਦੇ। ਇਹ ਜਿਹਾ ਉਦਾਹਰਣ ਨਹੀਂ ਮਿਲਦਾ ਦੁਨੀਆ 'ਚ। ਇਹ ਉਸ ਦੀ ਕਿਰਪਾ ਕਿ ਉਹਦੀ ਬਦੌਲਤ ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲਿਆ, ਕਿੰਨੇ ਇਹਨਾਂ ਦੇ ਬੱਚੇ ਪਲਦੇ ਆ। ਅੱਜ ਜਾ ਕੇ ਅਮਰੀਕਾ, ਕੈਨੇਡਾ, ਦੁਨੀਆ ਦੇ ਕੋਨੇ-ਕੋਨੇ 'ਚ ਆਪਦਾ ਨਾਂ ਬਣਾ ਰਹੇ ਆ। ਇਸ ਲਈ ਬੜੇ ਵੱਡੇ ਭਾਗ ਨੇ। ਔਰ ਅੱਜ ਮੈਂ ਮਹਿਸੂਸ ਕਰ ਰਿਹਾ ਸੀਗਾ ਕਿ ਵੇਖੋ, ਅੱਜ ਇੱਥੇ ਆਉਣ ਤੋਂ ਪਹਿਲਾਂ ਅੱਜ ਅਜੀਤ ਅਖਬਾਰ ਦੀ ਫਰੰਟ ਪੇਜ 'ਚ ਕੀ ਲੱਗਿਆ ਕਿ ਜਿਹੜਾ ਪੰਜਾਬ ਦਾ ਬ੍ਰਾਂਡ ਐਂਬੈਸਡਰ ਹੈ, ਪੰਜਾਬ ਦਾ ਮੁੱਖ ਮੰਤਰੀ, ਉਹਦੀਆਂ ਦੋ ਤਿੰਨ ਤਸਵੀਰਾਂ ਸਾਹਮਣੇ ਆਈਆਂ। ਇੱਕ ਤਸਵੀਰ ਉਹ ਜਦੋਂ ਇੱਥੋਂ ਇੱਕ ਜਲੰਧਰ 'ਚ ਖੇਡ ਪ੍ਰੋਗਰਾਮ ਹੋ ਰਿਹਾ ਸੀ, ਉਹ ਵਾਲੀਬਾਲ ਖੇਡਦਾ ਸੀ ਧਾਮੀ ਸਾਹਿਬ, ਤੇ ਉਹਨੇ ਆਪਦੀ ਖੇਡਦਿਆਂ ਖੇਡਦਿਆਂ ਪੱਗ ਦਸਤਾਰ ਇਸ ਤਰ੍ਹਾਂ ਲਾਈ ਔਰ ਸਿਕਿਉਰਿਟੀ ਵਾਲੇ ਨੂੰ ਫੜਾਤੀ, ਤੇ ਮੁੜ ਕੇ ਐਂ ਜੇ ਹੱਥ ਮਾਰ ਕੇ ਨਾ, ਜਿਵੇਂ ਸਲਮਾਨ ਖਾਨ ਦਾ ਦੂਜਾ ਭਰਾ ਹੁੰਦਾ, ਉੱਥੇ ਖੇਡਣ ਲੱਗ ਪਿਆ। ਮੈਨੂੰ ਬੜਾ ਉਸ ਦਿਨ ਵੀ ਹੋਇਆ ਕਿ ਇਹਨੇ ਦਸਤਾਰ ਨੂੰ ਟੋਪੀ ਸਮਝਿਆ ਕਿਤੇ, ਕਿ ਜਿਵੇਂ ਕੋਈ ਪਾ ਲੈਂਦੇ ਨਾ ਜੀ ਪੀ ਪੀ ਕੈਪ। ਇਸ ਦਸਤਾਰ ਦੇ ਵਾਸਤੇ ਲੋਕ ਮਰ ਮਿਟੇ ਆ। ਰੋਜ਼ ਤੁਸੀਂ ਅਰਦਾਸ ਕਰਦੇ ਹੋ, ਬੰਦ ਬੰਦ ਕਟਾਈਆਂ, ਖੋਪਰੀਆਂ ਲਵਾਈਆਂ, ਆਰਿਆਂ ਨਾਲ ਚਿਰਾਏ ਗਏ।
ਸਿਰਫ ਇਸ ਜੋ ਗੁਰੂ ਦੀ ਬਖਸ਼ੀ ਹੋਈ ਦਸਤਾਰ ਤੇ ਗੁਰੂ ਦੀ ਬਖਸ਼ੇ ਹੋਈ ਕਕਾਰ। ਅੱਜ ਪੰਜਾਬ ਦਾ ਮੁੱਖ ਮੰਤਰੀ ਕਦੇ ਇਸ ਤਰ੍ਹਾਂ ਦਸਤਾਰ ਦੀ ਬੇਅਦਬੀ ਕਰੇ? ਪਹਿਲਾਂ ਤਾਂ ਕੇਸਾਂ ਦੀ ਬੇਅਦਬੀ ਕਰਦਾ, ਉਹ ਤਾਂ ਆਕ ਇੱਕ ਗੱਲ ਹੈਗੀ ਪਹਿਲਾਂ ਤੋਂ ਹੀ ਜਿਹੜੀ ਨੋਟਿਸ ਵਾਲੀ ਗੱਲ ਹੈ। ਦਾੜੇ ਦੀ ਬੇਅਦਬੀ ਕਰਦਾ, ਉਹ ਵੱਖਰੀ ਗੱਲ ਹੈ, ਬੜੀ ਗੰਭੀਰ ਗੱਲ ਹੈ। ਸਾਧ ਸੰਗਤ ਜੀ, ਕੱਲ ਕੀ ਕੀਤਾ ਕਿ ਉੱਥੇ ਰੋਡ ਸ਼ੋਅ ਕਰਦਾ ਸੀਗਾ ਤੇ ਜਿਹੜੇ ਆ ਜਲ ਪੀਤਾ ਉਸੇ ਪਾਣੀ ਤੋਂ ਆਪਦੇ ਸਿਰ ਤੇ ਉਹ ਪਾਤਾ। ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਗੁਰਸਿੱਖ, ਕੋਈ ਵੀ, ਮੈਂ ਕਹਿੰਦਾ ਉਮਰ 'ਚ ਛੋਟਾ ਹੋਵੇ, ਭਾਵੇਂ ਦੋ ਸਾਲ ਪੰਜ ਸਾਲ ਦਾ ਹੋਵੇ, ਉਹਨੂੰ ਵੀ ਰੱਬ ਇੰਨੀ ਸਮੱਤ ਬਖਸ਼ਦਾ ਜੇ ਉਹ ਗੁਰੂ ਦਾ ਸਿੱਖ ਹੈ ਕਿ ਭਾਈ ਇਹ ਕੰਮ ਨਹੀਂ ਕਰਨਾ। ਪੰਜਾਬ ਦਾ ਮੁੱਖ ਮੰਤਰੀ ਹੋਵੇ, ਦਸਤਾਰ ਪੰਜਾਬ ਦੀ ਸ਼ਾਨ ਹੋਵੇ, ਤੇ ਪੰਜਾਬ ਦਾ ਮੁੱਖ ਮੰਤਰੀ ਸੁਨੇਹਾ ਕੀ ਘੱਲ ਰਿਹਾ ਦੇਸ਼ ਨੂੰ? ਦੁੱਖ ਹੁੰਦਾ ਹੈ। ਤੇ ਜਦ ਕਈ ਲੋਕ ਉਹਦੇ ਕੋਲ ਜਾ ਕੇ ਫੋਟੋ ਲਵਾਉਂਦੇ ਆ, ਸਰੋਪੇ ਲੈਂਦੇ ਆ, ਚਾਹੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੋਣ ਚਾਹੇ ਨਾ ਹੋਣ, ਫਿਰ ਮਨ ਤੇ ਨਾ ਬੜਾ ਸਵਾਲ ਆਉਂਦਾ ਕਿ ਸੱਚੇ ਪਾਤਸ਼ਾਹ, ਸਾਡੇ ਵਰਗੇ ਤਾਂ ਬੇਸਮਝ ਹੋ ਸਕਦੇ ਆ, ਇਹਨਾਂ ਨੂੰ ਕੀ ਹੋਇਆ? ਇਹ ਜਿਹੜੇ ਹਾਲਾਤ ਇਹ ਜੇ ਬਣ ਰਹੇ ਆ ਨਾ ਜੀ, ਇਹ ਚਿੰਤਾ ਦਾ ਵਿਸ਼ੇ। ਇਹਨੂੰ ਪਾਰਟੀ ਬਾਜੀ ਤੇ ਨਾ ਸਮਝ ਲਿਓ, ਪਾਰਟੀਆਂ ਆਂਦੀਆਂ ਜਾਂਦੀਆਂ ਰਹਿਣਗੀਆਂ। ਗੁਰੂ ਦੀ ਜਿਹੜੀ ਬਖਸ਼ੀ ਹੋਈ ਕਕਾਰ ਨੇ, ਇਹ ਗੁਰੂ ਦਾ ਸਿੱਖੀ ਸਰੂਪ ਹੈ, ਇਹਦਾ ਸਤਿਕਾਰ ਕਰਨਾ ਕੱਲੇ ਗੁਰਸਿੱਖ ਦਾ ਨਹੀਂ, ਬਗਾਨਿਆਂ ਦਾ ਵੀ ਫਰਜ਼ ਬਣਦਾ। ਔਰ ਮੈਂ ਵੇਖਿਆ ਦੂਜੇ ਧਰਮ ਦੇ ਵੱਧ ਕਰਦੇ ਹੋਣੇ, ਆਪਣਿਆਂ ਨੂੰ ਸ਼ਾਇਦ ਕਿਤੇ ਰੱਬ ਭੁੱਲ ਗਿਆ। ਇਸ ਗੱਲ ਦਾ ਅਫਸੋਸ ਆ। ਚੀਫ ਮਿਨਿਸਟਰ ਸ਼ਰਾਬ ਪੀ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ ਚਲੇ ਜਾਵੇ, ਮੁੱਖ ਮੰਤਰੀ ਸਾਹਿਬ ਸ਼ਰਾਬ ਪੀ ਕੇ ਤਖਤ ਸਾਹਿਬ ਚਲੇ ਜਾਣ, ਮੁੱਖ ਮੰਤਰੀ ਸ਼ਰਾਬ ਪੀ ਕੇ, ਹਾਲਾਤ ਵੇਖ ਲਓ ਕਿੱਡੇ ਖਤਰਨਾਕ ਹੋ ਗਏ ਆ ਬਦਲਾਵ ਦੇ ਚੱਕਰ 'ਚ, ਮਾਤਾ ਦੀ ਝੂਠੀ ਸਹੁੰ ਖਾ ਜੇ ਕਿ ਮਾਂ ਇੱਕ ਵਾਰੀ ਮੈਂ ਕੁਰਸੀ ਤੇ ਬਹਿ ਜਾ, ਮੈਂ ਅੱਜ ਤੋਂ ਸ਼ਰਾਬ ਨਹੀਂ ਪੀਊਂਗਾ। ਜਿਹੜਾ ਕਹਿੰਦੇ ਮਾਂ ਦਾ ਨਹੀਂ, ਉਹ ਕਿਸੇ ਥਾਂ ਦਾ ਨਹੀਂ। ਇਸ ਕਿਸਮ ਦੇ ਬਦਲਾਵ ਦੇ ਬਾਰੇ ਕਿਸੇ ਨਾ ਕਿਸੇ ਨੂੰ, ਭਾਈ ਸਾਹਿਬ ਤੁਸੀਂ ਤਾਂ ਗੁਰੂ ਘਰ ਦੇ ਵਜ਼ੀਰ ਹੋ, ਗੁਰੂ ਘਰ ਦੇ ਸੇਵਾਦਾਰ ਹੋ, ਕਿਤੇ ਵਿਚਾਰਿਓ ਕਿ ਇਹ ਜਾਇਜ਼ ਹੈ ਕਿ ਇਹ ਨਜਾਇਜ਼ ਹੈ। ਔਰ ਜਦ ਇਹ ਗੱਲਾਂ ਵਿਚਾਰੋਗੇ, ਮੈਂ ਸਮਝਦਾ ਜੋ ਫਰਜ਼ ਬਣਦਾ, ਉਸ ਫਰਜ਼ ਦੀ ਤੁਸੀਂ ਅਦਾਇਗੀ ਸਾਡੇ ਨਾਲੋਂ ਵੱਧ ਕਰੋਗੇ ਤੇ ਸਾਨੂੰ ਵੀ ਰਸਤਾ ਵਿਖਾਓਗੇ। ਆ ਭਾਜਪਾ ਦੇ ਉਮੀਦਵਾਰ ਬੜੇ ਸਤਿਕਾਰਯੋਗ ਪਰਿਵਾਰ ਤੋਂ ਨੇ, ਤੇਜਾ ਸਿੰਘ ਸਮੁੰਦਰੀ ਸਾਹਿਬ, ਕਿਉਂਕਿ ਦਾਸ ਦੇ ਪਰਦਾਦਾ ਜੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਰਬਸੰਮਤੀ ਨਾਲ ਪਹਿਲੀ ਵਾਰੀ ਪ੍ਰਧਾਨ ਬਣੇ ਸਨ। ਸਿੰਘ ਸਭਾ 'ਚ ਉਹਨਾਂ ਦਾ ਯੋਗਦਾਨ ਰਿਹਾ, ਚੀਫ ਖਾਲਸਾ ਦੀਵਾਨ 'ਚ ਉਹਨਾਂ ਦਾ ਯੋਗਦਾਨ ਰਿਹਾ, ਖਾਲਸਾ ਕਾਲਜ 'ਚ ਉਹਨਾਂ ਦਾ ਯੋਗਦਾਨ ਰਿਹਾ, ਪੰਜਾਬ ਐਂਡ ਸਿੰਧ ਬੈਂਕ 'ਚ ਉਹਨਾਂ ਦਾ ਯੋਗਦਾਨ ਰਿਹਾ। ਗੁਰਸਿੱਖ ਦੇਸ਼ 'ਚ ਇੱਕ ਸਮਾਂ ਸੀ ਜਦੋਂ ਉਹ ਆਪ ਦੀ ਕਿਰਪਾਨ ਪਾ ਕੇ ਦੇਸ਼ ਦੇ ਅੱਡ ਅੱਡ ਹਿੱਸਿਆਂ 'ਚ ਨਹੀਂ ਜਾ ਸਕਦੇ ਸੀ, ਉਹਦੀ ਮਨਾਹੀ ਸੀ, ਉਹਦੀ ਮਨਜ਼ੂਰੀ ਲੈ ਕੇ ਦਿੱਤੀ। ਆਨੰਦ ਮੈਰਿਜ ਐਕਟ 'ਚ ਉਸ ਵੇਲੇ ਰੈਕਗਨੀਸ਼ਨ ਦਵਾਈ, ਫੌਜ 'ਚ ਤੇ ਹੋਰ ਭਰਤੀ 'ਚ ਗੁਰਸਿੱਖਾਂ ਨੂੰ ਪ੍ਰੋਪਰ ਨੁਮਾਇੰਦਗੀ ਮਿਲੇ ਉਸ ਦੀ ਲੜਾਈ ਲੜੀ। ਉਹਨਾਂ ਦੇ ਸਾਥੀ ਤੇਜਾ ਸਿੰਘ ਸਮੁੰਦਰੀ ਸਾਹਿਬ, ਔਰ ਮੈਨੂੰ ਪਤਾ ਕਿ ਸਾਡਾ ਪਰਿਵਾਰ ਉਹਨਾਂ ਦਾ ਸਤਿਕਾਰ ਕਿੰਨਾ ਕਰਦਾ। ਅੱਜ ਮਨ ਨੂੰ ਅਫਸੋਸ ਹੋਇਆ ਕਿ ਜਿਸ ਬਾਪੂ ਨੇ ਗੁਰੂ ਦੇ ਕਕਾਰ ਪਾਏ ਸਨ, ਅੱਜ ਉਹਨਾਂ ਦਾ ਕਾਕਾ ਜੀ ਪੋਤਰਾ ਸਾਹਿਬ ਜਿਹੜਾ ਇਹਨਾਂ ਦੇ ਖਿਲਾਫ ਲੜਦਾ, ਉਹਨੇ ਖਾਕੀ ਨਿੱਕਰ ਦਾ ਸਹਾਰਾ ਲਿਆ। ਮੈਂ ਕੋਈ ਖਿਲਾਫ ਨਹੀਂ ਵਿਚਾਰਧਾਰਾ, ਮਗਰ ਇਹ ਗੁਰਸਿੱਖ ਦੀ ਸੋਚ ਨਹੀਂ ਹੋ ਸਕਦੀ। ਕਿਸੇ ਨੂੰ ਜਿਹਨੂੰ ਹੈ ਉਹਨੂੰ ਮੁਬਾਰਕ ਹੋਵੇ, ਮਗਰ ਗੁਰਸਿੱਖ ਨੂੰ ਇੱਕ ਰਸਤਾ ਗੁਰੂ ਸਾਹਿਬ ਨੇ ਜਿਹੜਾ ਦਿੱਤਾ, ਇਸ ਲਈ ਜਿਹੜਾ ਆਪਦੇ ਵੱਡ ਵਡੇਰਿਆਂ ਦਾ ਸਤਿਕਾਰ ਕਰਨ 'ਚ ਉਹਨਾਂ ਦੀ ਸੋਚ 'ਚ ਕੁਤਾਹੀ ਕਰ ਰਿਹਾ, ਮੇਰੇ ਵੀਰੋ ਉਹਨੇ ਅੱਗੇ ਜਾ ਕੇ ਕੀ ਕਰ ਦੇਣਾ। ਜਦ ਆਏ ਆ ਜੀ ਆਇਆਂ ਨੂੰ, ਮਗਰ ਵੋਟਾਂ ਖਾਤਰ ਤੁਸੀਂ ਲਿਖਦੇ ਹੋ ਤਰਨਜੀਤ ਸੰਧੂ ਤੋਂ ਤਰਨਜੀਤ ਸੰਧੂ ਸਮੁੰਦਰੀ ਕਰ ਲਿਆ। ਉਹ ਭਾਈ ਕਿਤੇ ਸਮੁੰਦਰੀ ਸਾਹਿਬ ਦੀ ਸੋਚ ਤੇ ਵੀ ਪਹਿਰਾ ਲਾ ਦਿੰਦੇ ਤੇ ਮੈਨੂੰ ਲੱਗਦਾ ਟਿਕਟਾਂ ਤਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਲੋਕ ਐਮਪੀ ਬਣਦੇ ਰਹਿਣਗੇ, ਲੱਤ ਰਹਿਣਗੇ। ਮੈਨੂੰ ਲੱਗਦਾ ਹੁਣ ਤੱਕ ਜਿੰਨੇ ਐਮਪੀ ਬਣੇ ਨੇ ਪੰਜ ਸੌ ਤਰਤਾਲੀ ਬਿਆਲੀ ਹਰ ਸਾਲ ਬਣਦੇ ਆ, ਪੰਜ ਸਾਲਾਂ ਲਈ ਗਿਣਤੀ ਨਹੀਂ ਰਹਿ ਗਈ। ਮਗਰ ਤੇਜਾ ਸਿੰਘ ਸਮੁੰਦਰੀ ਸਾਹਿਬ ਦਾ ਅੱਜ ਤੱਕ ਲੋਕ ਨਾਂ ਲੈਂਦੇ ਆ, ਇੰਨੇ ਐਮਪੀਆਂ ਦੇ ਨਾਂ ਨਹੀਂ ਯਾਦ ਹੋਣੇ ਲੋਕਾਂ। ਇੱਕ ਸੋਚ ਸੀ, ਗੁਰੂ ਨੂੰ ਸਮਰਪਿਤ ਸੀ। ਸੋ ਇਹ ਜਿਹੀਆਂ ਕਈ ਗੱਲਾਂ ਨੇ, ਮੈਂ ਤੁਹਾਡੇ ਕੋਲ ਕਿਹੜੀ ਕਰ ਜਾਣੀ ਆ। ਮੈਂ ਤਾਂ ਅਖੀਰਲੀ ਇਹ ਔਜਲਾ ਸਾਹਿਬ ਦੀ ਗੱਲ ਨਹੀਂ ਕੀਤੀ ਇਹਨਾਂ ਨੇ। ਸ਼ਹਿਰ ਦੀਆਂ ਆਪ ਦੀਆਂ ਵੱਖ-ਵੱਖ ਮੁਸੀਬਤਾਂ ਨੇ, ਤੁਸੀਂ ਸ਼ਹਿਰ ਨਾਲ ਸੰਬੰਧਿਤ ਹੋ, ਸ਼ਹਿਰ 'ਚ ਰਹਿੰਦੇ ਹੋ, ਸ਼ਹਿਰ ਪਿੰਡ ਇਲਾਕਾ ਖੂਬਸੂਰਤ ਹੋਵੇ, ਵਧੀਆ ਹੋਵੇ, ਇਹਦੇ ਨਾਲ ਇਸ ਸ਼ਹਿਰ ਦੀ ਸ਼ਾਨ ਵਧੂਗੀ ਔਰ ਸਾਡੇ ਗੁਰੂ ਸਾਹਿਬ ਦਾ ਸਤਿਕਾਰ ਵੱਧ ਹੋਊਗਾ। ਠੀਕ ਹੈ, ਇਹ ਹੈਰੀਟੇਜ ਸਟਰੀਟ ਬਣੀ, ਹੋਰ ਚੀਜ਼ਾਂ ਬਣੀਆਂ, ਲੋਕਾਂ ਨੇ ਬੜਾ ਸਰਾਹਿਆ ਇਸ ਨੂੰ ਕਿ ਇਹ ਵਧੀਆ ਕਦਮ ਸੀ ਔਰ ਮੈਨੂੰ ਮਾਣ ਹੈ, ਤਸੱਲੀ ਹੈ ਕਿ ਇਹ ਸੇਵਾ ਕਿਸੇ ਹੋਰ ਦੇ ਹਿੱਸੇ ਨਹੀਂ ਆਈ, ਇਹ ਸੇਵਾ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਆਈ ਹੈ। ਇਸ ਲਈ ਅੱਜ ਇਕੱਠੇ ਹੋਏ ਆ। ਇਸ ਇਨਸਾਨ ਨੇ ਉਹਦੇ 'ਚ ਬਹੁਤ ਵੱਡਮੁੱਲਾ ਯੋਗਦਾਨ ਪਾਇਆ, ਬਹੁਤ ਵਧੀਆ ਸੇਵਾ ਨਿਭਾਈ ਹੈ। ਮੇਰੀ ਤੁਹਾਨੂੰ ਇਹੀ ਅਰਦਾਸ ਬੇਨਤੀ ਹੈ ਤੁਹਾਡੇ ਚਰਨਾਂ 'ਚ ਕਿ ਤੁਸੀਂ ਕਿਰਪਾ ਕਰਕੇ ਅਪ-, ਆਪਣੇ ਵਾਸਤੇ, ਆਪਣੇ ਇਲਾਕੇ ਦੇ ਭਲੇ ਵਾਸਤੇ, ਇਸ ਇਲਾਕੇ ਦੀ ਖੁਸ਼ਹਾਲੀ ਵਾਸਤੇ ਕੋਈ ਇਹੋ ਜਿਹਾ ਐਮਪੀ ਬਣਾਓ। ਔਜਲਾ ਸਾਹਿਬ ਨੂੰ ਸੱਤ ਅੱਠ ਦਸ ਸਾਲ ਦੇ ਲਏ, ਰਿਜ਼ਲਟ ਕੁਛ ਨਹੀਂ ਨਿਕਲਿਆ। ਔਰ ਕੁਦਰਤੀ ਧਾਮੀ ਸਾਹਿਬ ਐਤਕੀ ਤਾਂ ਵੋਟਾਂ ਇੱਕ ਜੂਨ ਨੂੰ ਆ। ਇੱਕ ਜੂਨ ਉਹ ਦਿਨ ਜਦੋਂ ਮੈਂ ਸਮਝਦਾ ਜਿਹੜਾ ਇੱਕ ਜੂਨ ਯਾਦ ਕਰਦਾ ਤੇ ਉਹਨੂੰ ਚੁਰਾਸੀ, ਉੱਨੀ ਸੌ ਚੁਰਾਸੀ ਦਾ ਉਹ ਦਿਨ ਵੀ ਯਾਦ ਆਉਂਦਾ ਜਦੋਂ ਆਪਣੀਆਂ ਫੌਜਾਂ ਨੇ ਸ੍ਰੀ ਹਰਮੰਦਰ ਸਾਹਿਬ ਨੂੰ, ਅਕਾਲ ਤਖਤ ਸਾਹਿਬ ਤੇ ਅਟੈਕ ਕੀਤਾ ਸੀ। ਔਰ ਅੱਜ ਮੈਂ ਇੱਕ ਕਾਂਗਰਸੀ ਦਾ ਵੇਖ ਰਿਹਾ ਸੀ, ਉਹਨੇ ਕਹਿੰਦਾ ਜ਼ਮੀਰ ਦੀ ਸੁਣੋ ਤੇ ਆਪ ਦਾ ਨਾਂ ਲਿਖ ਕੇ ਕਹਿੰਦਾ ਸੀ ਤੇ ਫਲਾਣੇ ਨੂੰ ਚੁਣੋ। ਮੈਂ ਕਿਹਾ ਭਲੇ ਮਾਨਸਾ, ਜੇ ਜ਼ਮੀਰ ਦੀ ਸੁਣ ਲਈ ਨਾ ਲੋਕਾਂ ਨੇ ਉਦਣ, ਤੇ ਮੈਂ ਫੇਰ ਪੰਜੇ ਨੂੰ ਵੋਟ ਨਹੀਂ ਪੈਂਦੀ, ਫਿਰ ਪੰਜੇ ਦੀ ਭਾਈਵਾਲ ਪਾਰਟੀ ਝਾੜੂ ਨੂੰ ਵੋਟ ਨਹੀਂ ਪੈਂਦੀ, ਫਿਰ ਜਿਹੜੇ ਇਸ ਨੂੰ ਸਹੀ ਠਹਿਰਾਉਂਦੇ ਸਨ ਉਹਨੂੰ ਵੋਟ ਨਹੀਂ ਪੈਂਦੀ। ਇਸ ਲਈ ਤੁਹਾਨੂੰ ਤਾਂ ਇਹੀ ਬੇਨਤੀ ਆ ਕਿ ਕਿਤੇ ਇਹ ਰੱਬ ਵੱਲੋਂ ਹੀ ਇਹ ਤਰੀਕ ਆਈ ਹੈ ਔਰ ਇਹ ਤਰੀਕ ਵਾਲੇ ਦਿਨ ਇਹੋ ਜਿਹਾ ਬੰਦਾ ਚੁਣੋ ਜਿਹਨੇ ਇਸ ਧਰਤੀ ਦੀ ਹਿੰਦੂ ਸਿੱਖ ਏਕਤਾ ਦੀ, ਗੁਰੂ ਦੇ ਚਰਨਾਂ 'ਚ ਜਿਹੜੀ ਅਸੀਂ ਅਰਦਾਸ ਕਰਦੇ ਹਾਂ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਉਸ ਸੋਚ ਨੂੰ ਇਹ ਨਹੀਂ ਪ੍ਰਧਾਨ ਮੰਤਰੀ ਦਸ ਸਾਲ ਪ੍ਰਧਾਨ ਮੰਤਰੀ ਰਹਿਣ ਤੋਂ ਬਾਅਦ ਇਹ ਗੱਲ ਕਰੇ ਕਿ ਜੀ ਜੇ ਹੋਰ ਕੋਈ ਆ ਗਿਆ ਤੇ ਤੁਹਾਡੇ ਮੰਗਲ ਸੂਤਰ ਲਾਹ ਲੈਣੇ ਇਹਨਾਂ ਨੇ। ਦੱਸੋ ਸ਼ਰਮ ਦੀ ਗੱਲ ਹੈ। ਦਸ ਸਾਲ ਪ੍ਰਧਾਨ ਮੰਤਰੀ ਰਹਿਣ ਤੋਂ ਬਾਅਦ ਮਹਿੰਗਾਈ ਦੀ ਗੱਲ ਨਹੀਂ ਕਰਦਾ, ਨੌਕਰੀ ਦੀ ਗੱਲ ਨਹੀਂ ਕਰਦਾ, ਬੇਰੋਜ਼ਗਾਰੀ ਦੀ ਗੱਲ ਨਹੀਂ ਕਰਦਾ, ਡੀਜ਼ਲ ਦੇ ਪੈਟਰੋਲ ਗੈਸ ਦੇ ਸਿਲੰਡਰ ਦੇ ਰੇਟ ਘਟਾਉਣ ਦੀ ਗੱਲ ਨਹੀਂ ਕਰਦਾ, ਲੋਕਾਂ ਨੂੰ ਡਰਾਉਂਦਾ ਕਿ ਬਚ ਜੋ, ਜੇ ਫਲਾਣੇ ਆ ਗਏ ਤੇ ਤੁਹਾਡੀ ਇੱਜ਼ਤ ਲੁੱਟੀ ਜਾਊਗੀ। ਦੱਸੋ ਪੰਜਾਬ 'ਚ ਕੀ, ਜਦੋਂ ਭਾਜਪਾ ਦੇ ਮੈਂ ਕੈਂਡੀਡੇਟ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਗੁਜਰਾਤ 'ਚ ਜਦੋਂ ਦੰਗੇ ਹੋ ਗਏ ਸੀ ਨਾ ਚੁਰਾਸੀ 'ਚ, ਇੱਥੇ ਲੋਕਾਂ ਦੀ ਹਿਫਾਜ਼ਤ ਇਹਨਾਂ ਗੁਰੂ ਦੇ ਸਿੱਖਾਂ ਨੇ ਕੀਤੀ ਸੀ, ਇੱਕ ਆਂਚ ਨਹੀਂ ਆਉਣ ਦਿੱਤੀ। ਮੈਂ ਠੀਕ ਕਹਿ ਰਿਹਾ ਕਿ ਗਲਤ ਕਹਿ ਰਿਹਾ ਜੀ? ਕੋਈ ਹਿੰਦੂ ਵੀਰ ਸੀ, ਕੋਈ ਮੁਸਲਮਾਨ ਸੀ, ਕੋਈ ਈਸਾਈ ਸੀ, ਹਰੇਕ ਨੂੰ ਜੋ ਗੁਰੂ ਸਾਹਿਬ ਦੀ ਸੋਚ ਹੈ ਗਲ ਨਾਲ ਲਾ ਕੇ ਰੱਖਿਆ, ਆਪਣੇ ਤੋਂ ਵੱਧ ਜਾਨ ਉਹਦੀ ਪਿਆਰੀ ਸਮਝ ਕੇ ਉਹਨੂੰ ਬਚਾ ਕੇ ਰੱਖਿਆ। ਇਸ ਲਈ ਇਹ ਜਿਹੇ ਮਾਹੌਲ 'ਚ ਮੇਰਾ ਇਹ ਮੰਨਣਾ ਕਿ ਇਹ ਸਭ ਤੋਂ ਕਾਬਲ ਵਕੀਲ ਨੇ ਜਿਹੜੇ ਜਾ ਕੇ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੀ ਧਰਤੀ ਦੀ ਗੱਲ ਉੱਥੇ ਬੇਬਾਕੀ ਨਾਲ ਕਰਨਗੇ। ਧਾਮੀ ਸਾਹਿਬ ਤੇਰਾਂ ਇੱਕ ਕਹਿੰਦਾ ਤੇਰਾਂ ਪਾਰ, ਦੂਜਾ ਕਹਿੰਦਾ ਚਾਰ ਸੌ ਪਾਰ। ਕੈਂਡੀਡੇਟ ਦੋਵਾਂ ਦੇ ਉਧਾਰੇ ਨੇ। ਮੈਂ ਕਹਿੰਦਾ ਨਾ ਤੇਰਾਂ ਪਾਰ ਨਾ ਚਾਰ ਸੌ ਪਾਰ, ਇਹਨਾਂ ਨੂੰ ਕਰਾਓ ਬਾਰਡਰ ਪਾਰ। ਨਹੀਂ ਚਾਹੀਦਾ ਇਹ ਜੇ ਬਦਲਾਵ। ਇਤੋਂ ਤਾਂ ਸਿਆਣੇ ਹਿਮਾਚਲ ਦੇ ਲੋਕ ਰਹੇ ਜਿਨ੍ਹਾਂ ਨੇ ਇੱਕ ਪਰਸੈਂਟ ਵੋਟ ਪਾਈ, ਹੋਰ ਸੂਬਿਆਂ 'ਚ ਪਾਈ। ਇਸ ਲਈ ਇਹ ਜਿਹਾ ਤਜਰਬਾ ਨਾ ਕਰਿਆ ਕਰੋ। ਸਵਾਰੀ ਆਪਦੇ ਸਮਾਨ ਲਈ ਆਪ ਜ਼ਿੰਮੇਵਾਰ ਹੈ। ਤਜਰਬਾ ਕਰਾਉਂਦੇ ਕਰਾਉਂਦੇ ਮੈਂ ਤਾਂ ਅੱਗੇ ਕਹਿੰਦਾ ਹੁੰਦਾ, ਪੁਲਿਸ ਵਾਲੇ ਵੀਰ ਖਲੋਤੇ ਆ, ਮੈਂ ਕਿਹਾ ਯਾਰ ਕਿਸੇ ਨੇ ਪੈਗ ਪੁੱਗ ਲਾਇਆ ਹੋਇਆ ਲਾਉਣਾ ਨਹੀਂ ਚਾਹੀਦਾ, ਮਗਰ ਲਾ ਲੈਂਦੇ, ਹਟਦੇ ਨਹੀਂ। ਸਕੂਲ ਤਾਂ ਖੋਲੇ ਨਹੀਂ, ਕਾਲਜ ਖੋਲੇ ਨਹੀਂ, ਹਸਪਤਾਲ ਖੋਲੇ ਨਹੀਂ। ਜੇ ਤੁਸੀਂ ਉਹ ਚੈਰੀਟੇਬਲ ਹਸਪਤਾਲ ਨਾ ਨਾ ਚਲਾਓ ਇੱਥੇ, ਤੇ ਮੈਨੂੰ ਪਤਾ ਇੱਥੇ ਕਿਹੜਾ ਦਿੱਕਤ ਆਉਣੀ ਹੈ ਲੋਕਾਂ ਨੂੰ। ਤੁਸੀਂ ਸੇਵਾ ਉਸ ਹੈਲਥ ਦੀ ਜਿਹੜੀ ਕਰਦੇ ਹੋ, ਮਗਰ ਨਵੇਂ ਸ਼ਰਾਬ ਦੇ ਠੇਕੇ ਕਈ ਖੋਲ੍ਹਤੇ। ਇਹ ਤਾਂ ਸੋਚ ਹੈ ਬਦਲਾਵ ਦੀ। ਇਸ ਲਈ ਇਹ ਸੋਚ ਤੋਂ ਬਚਣ ਵਾਸਤੇ ਅੱਜ ਆਪ ਦੇ ਕੈਂਡੀਡੇਟ ਨੂੰ ਜ਼ਿੰਮੇਵਾਰੀ ਦਿਓ। ਔਰ ਮੇਰਾ ਇਹ ਮੰਨਣਾ ਕਿ ਆਉਣ ਵਾਲੇ ਹਾਲਾਤ ਇਹ ਚੰਗੀ ਵਕਾਲਤ ਜਾ ਕੇ ਦਿੱਲੀ ਆਪਣੀ ਕਰ ਸਕਦੇ ਆ। ਬਹੁਤ ਬਹੁਤ ਤੁਹਾਡਾ ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ ਸਾਹਿਬ ਔਰ ਸਾਡੇ ਇਸ ਹਲਕੇ ਦੇ ਉਮੀਦਵਾਰ ਅਨਿਲ ਜੋਸ਼ੀ ਜੀ, ਮੇਰਾ ਵੀਰ ਛੋਟਾ ਮੇਰੇ ਨਾਲ ਜਨਰਲ ਸਕੱਤਰ ਸ਼੍ਰੋਮਣੀ ਕਮੇਟੀ ਮਹਿਤਾ ਸਾਹਿਬ, ਸਾਡੇ ਬਹੁਤ ਸਾਰੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ ਔਰ ਮਿਸਿਜ ਵਲਟੋਹਾ ਜਿਹੜੇ ਚੇਚੇ ਤੌਰ ਤੇ ਪਹੁੰਚੇ ਆ, ਤੇ ਬਹੁਤ ਹੀ ਸਤਿਕਾਰਯੋਗ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਦੇ ਸਾਰੇ ਸੇਵਾਦਾਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਲੰਬਾ ਨਹੀਂ ਬੋਲਣਾ। ਉੱਨੀ ਸੌ ਵੀਹ ਵੱਲ ਆਪਣਾ ਇੱਕ ਧਿਆਨ ਲੈ ਕੇ ਜਾਓ ਕਿ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਡਹੌਕ ਕਮੇਟੀ ਬਣਨ ਤੋਂ ਬਾਅਦ ਸਾਡੇ ਬਜ਼ੁਰਗਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਇਹ ਜਥੇਬੰਦੀ ਕਾਇਮ ਕੀਤੀ ਸੀ। ਅਸੀਂ ਓਡੇ ਸਿਆਣੇ ਨਹੀਂ ਜਿੱਡੇ ਸਾਡੇ ਬਜ਼ੁਰਗ ਸਿਆਣੇ ਸੀ। ਉਹਦੇ ਪਿੱਛੇ ਇੱਕ ਮੰਤਵ ਸੀ ਕਿ ਕੌਮ ਤੇ ਜਦੋਂ ਕਿਤੇ ਭੀੜ ਬਣੇ ਉਦੋਂ ਸ਼੍ਰੋਮਣੀ ਅਕਾਲੀ ਦਲ ਇੱਕ ਬਾੜ ਬਣ ਕੇ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੁਆਲੇ ਖੜੀ ਹੋਵੇ। ਸੋ ਉਹ ਆਪਾਂ ਅੱਜ ਵੀ ਇੱਕ ਸੌ ਚਾਰ ਸਾਲ ਬਾਅਦ ਉਵੇਂ ਦਾ ਉਵੇਂ ਸਾਰਾ ਕਾਰਜ ਜਿਹੜਾ ਉਹ ਚਲਾ ਰਹੇ।
ਮੈਂ ਦੋ ਗੱਲਾਂ ਤੁਹਾਡੇ ਨਾਲ ਕਰਕੇ ਤੁਹਾਤੋਂ ਛੁੱਟੀ ਲਵਾਂਗਾ। ਆ ਅੱਜ ਤੁਸੀਂ ਪੜ੍ਹਿਆ ਹੋਣਾ ਅਮਿਤ ਸ਼ਾਹ ਜੀ ਦਾ ਬਿਆਨ। ਇਹ ਇਹੋ ਜਿਹੇ ਬਿਆਨ ਕਦੋਂ ਦਿੰਦੇ ਆ, ਇਹ ਆਪਾਂ ਨੂੰ ਸੋਚਣਾ ਪਊਗਾ। ਮੋਦੀ ਸਾਹਿਬ ਦੇ ਬਿਆਨ ਦਾ ਜ਼ਿਕਰ ਮਜੀਠੀਆ ਸਾਹਿਬ ਬਾਖੂਬੀ ਕਰਕੇ ਗਏ ਆ। ਅੱਜ ਅਮਿਤ ਸ਼ਾਹ ਜੀ ਕੀ ਬੋਲ ਰਹੇ ਆ ਕਿ ਜੇ ਕੋਈ ਹੋਰ ਧਿਰ ਆ ਗਈ ਤੇ ਰਾਮ ਮੰਦਰ ਨੂੰ ਜਿੰਦੇ ਲੱਗ ਜਾਣਗੇ, ਰਾਮ ਮੰਦਰ ਬੰਦ ਹੋ ਜਾਊਗਾ। ਤੇ ਮੈਂ ਪੁੱਛਣਾ ਚਾਹੁੰਦਾ ਵੀ ਜਿਹੜੇ ਗੁਰੂ ਦਰ ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਸੀ, ਉਹਨੂੰ ਤਾਂ ਤੁਸੀਂ ਜਿੰਦੇ ਹਰਿਆਣੇ ਦੇ ਵਿੱਚ ਲਾ ਦਿੱਤੇ, ਉਹਨੂੰ ਅੱਜ ਹਜੂਰ ਸਾਹਿਬ ਦੇ ਵਿੱਚ ਤੁਸੀਂ ਜਿੰਦੇ ਲਾਉਣ ਦਾ ਯਤਨ ਕਰ ਰਹੇ ਹੋ, ਉੱਥੇ ਦਿੱਲੀ ਦੇ ਵਿੱਚ ਤੁਸੀਂ ਜਿੰਦੇ ਲਾਉਣ ਦਾ ਯਤਨ ਕਰ ਰਹੇ ਹੋ। ਕਿਹੜੇ ਪਾਸੇ ਇਹ ਜਿਹੜੀ ਬੋਲੀ ਆ, ਇਹ ਬੋਲੀ ਇੱਕ ਪਾਸੜ ਆ, ਇੱਥੇ ਇਹਨਾਂ ਨੂੰ ਕੋਈ ਵੀ ਕਬੂਲ ਨਹੀਂ। ਦੂਸਰੇ ਪਾਸੇ ਹੁਣੇ ਗੱਲ ਕਰਕੇ ਗਏ ਮਜੀਠੀਆ ਸਾਹਿਬ, ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਗੁਰੂ ਅੰਗਦ ਦੇਵ ਪਾਤਸ਼ਾਹ ਇੱਕ ਸਾਲ ਦਾ ਇੱਕ ਸਿਰਪਾਉ ਬਖਸ਼ਿਸ਼ ਕਰਦੇ ਸੀ ਔਰ ਉਹ ਸਿਰਪਾਉ ਨੂੰ ਹਮੇਸ਼ਾ ਸਿਰ ਤੇ ਬੰਨ੍ਹ ਕੇ ਰੱਖਦੇ ਸੀ। ਤੇ ਅੱਜ ਭਗਵੰਤ ਮਾਨ ਉਸ ਹੀ ਦਸਤਾਰ ਦੇ ਵਿੱਚ ਇੱਕ ਮਜ਼ਾਕ ਦੇ ਤੌਰ ਤੇ ਦੇਖੋ, ਜੇ ਪਾਣੀ ਪਾਉਣਾ ਘਰ ਜਾ ਕੇ ਪਾਇਆ ਜਾ ਸਕਦਾ, ਪਰ ਮਜ਼ਾਕ ਕਰ ਰਿਹਾ ਕਕਾਰਾਂ ਦੇ ਨਾਲ। ਪਹਿਲਾਂ ਮਜ਼ਾਕ ਵੀ ਕਕਾਰਾਂ ਦਾ ਕੀਤਾ, ਜਦੋਂ ਘਰ ਆਨੰਦ ਕਾਰਜ ਹੋਣਾ ਸੀ, ਸਤਿਗੁਰਾਂ ਦੀ ਤਲਾਸ਼ੀ ਲਈ ਗਈ, ਇਹ ਵੀ ਇੱਕ ਨਵੀਂ ਪਿਰਤ ਇਹਨੇ ਪਾਈ। ਫਿਰ ਇਹਨੇ ਦੂਜੀ ਪਿਰਤ ਪਾਈ, ਸ਼ਰਾਬ ਪੀ ਕੇ ਜਾ ਕੇ ਗੁਰੂ ਘਰ ਦੇ ਵਿੱਚ ਨਮਸਕਾਰ ਕੀਤੀ। ਆ ਤੀਜੀ ਪਿਰਤ ਹੁਣ ਦਸਤਾਰ ਦੀ ਸ਼ੁਰੂ।